ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰੇ ਹੀ ਪੰਜਾਬੀ ਭੈਣ ਭਰਾਵਾਂ ਦਾ NRI marriage bureau ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਵੀ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ, ਕਿਉਂਕਿ ਅਸੀਂ ਕੋਈ ਵੀ ਰਿਸ਼ਤੇ ਦੀ ਐਡ ਪਾਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਹੀ ਵਧੀਆ ਪਰਿਵਾਰ ਦੇ ਰਿਸ਼ਤੇ। ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਉਣਗੇ। ਹਾਂਜੀ, ਅੱਜ ਦਾ ਆਪਣਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 73, ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ 1991 ਦਾ ਹੈ, ਗੋਤ ਚਹਿਲ। ਲੜਕੇ ਦੀ ਸਟੱਡੀ ਦੀ ਗੱਲ ਕਰੀਏ ਜੀ, mechanical engineer, own business, own eyes hospital, ਆਪਣੀ ਹੀ ਬਿਲਡਿੰਗ ਦੇ ਵਿੱਚ ਇਹਨਾਂ ਦਾ ਅੱਖਾਂ ਦਾ ਹਸਪੀਟਲ ਹੈ ਜੀ। ਇਹਨਾਂ ਕੋਲ ਜ਼ਮੀਨ 3 ਕਿੱਲੇ ਹੈ। ਫੈਮਿਲੀ ਮੈਂਬਰਸ ਦੀ ਗੱਲ ਕਰੀਏ ਜੀ, ਮਾਤਾ ਪਿਤਾ, ਇੱਕ ਭਰਾ ਮੈਰਿਡ ਹੈ ਜੀ। ਆਸਟ੍ਰੇਲੀਆ ਦੇ ਵਿੱਚ PR ਹੈ, ਉਹ ਸੈਟਲ ਹੈ ਜੀ। ਹਾਂਜੀ, ਇਹਨਾਂ ਨੂੰ ਲੜਕੀ ਚਾਹੀਦੀ ਹੈ ਵਧੀਆ, ਸੋਹਣੀ, ਸੁਨੱਖੀ ਤੇ ਪੜ੍ਹੀ ਲਿਖੀ ਹੋਵੇ ਜੀ। ਜ਼ਿਲ੍ਹਾ ਇਹਨਾਂ ਦਾ ਮਾਨਸਾ ਹੈ ਜੀ। ਹਾਂਜੀ, ਨੈਕਸਟ ਹੈ ਜੀ ਆਪਣਾ ਫਾਈਲ ਨੰਬਰ 74, ਨਾਮ ਸਿੰਘ, ਜਨਮ 1992 ਦਾ, ਕਾਸਟ ਪੰਡਿਤ ਸਰਤ ਸੂਰਤ, ਲੜਕਾ ਜੌਬ ਇੰਡੀਅਨ ਰੇਲਵੇ ਦੇ ਵਿੱਚ ਕਰਦਾ ਹੈ, ਇਸ ਟਾਈਮ ਪੋਸਟਿੰਗ ਅੰਬਾਲਾ ਕੈਂਟ ਵਿੱਚ ਹੈ। ਫੈਮਿਲੀ ਮੈਂਬਰਸ ਦੀ ਗੱਲ ਕਰੀਏ, ਮਾਤਾ ਪਿਤਾ, ਪਿਤਾ ਦਾ ਨਾਮ ਬਾਬੂ ਰਾਮ, ਦੋ ਭਰਾ ਨੇ, ਜ਼ਿਲ੍ਹਾ ਇਹਨਾਂ ਦਾ ਸੰਗਰੂਰ ਹੈ ਜੀ। ਹਾਂਜੀ, ਇਹਨਾਂ ਨੂੰ ਲੜਕੀ ਚਾਹੀਦੀ ਹੈ ਵਧੀਆ, ਸੋਹਣੀ, ਸੁਨੱਖੀ ਤੇ ਸਰਕਾਰੀ ਟੀਚਰ ਜਾਂ ਬੈਂਕ ਵਿੱਚ ਜੋਬ ਕਰਦੀ ਹੋਵੇ ਜੀ। ਹਾਂਜੀ, ਇਹ ਹੈ ਜੀ ਅੱਜ ਦੇ ਆਪਣੇ ਰਿਸ਼ਤੇ। ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਉਣਗੇ। ਹਾਂਜੀ, ਕਿਸੇ ਨੂੰ ਵੀ ਇਹਨਾਂ ਵਿੱਚੋਂ ਰਿਸ਼ਤਾ ਪਸੰਦ ਆਉਂਦਾ ਹੈ ਜੀ ਤਾਂ ਸਾਡੇ ਦਿੱਤੇ ਹੋਏ ਨੰਬਰ 'ਤੇ ਤੁਸੀਂ ਕੰਟੈਕਟ ਕਰਕੇ ਇਹ ਰਿਸ਼ਤਾ ਲੈ ਸਕਦੇ ਹੋ। ਹਾਂਜੀ, ਸਾਡਾ ਨੰਬਰ ਸਕਰੀਨ ਉੱਪਰ ਚੱਲ ਰਿਹਾ ਹੈ। ਸਾਡਾ ਨੰਬਰ ਹੈ ਜੀ 9815244089, ਇਹ ਸਾਡਾ ਨੰਬਰ ਹੈ ਜੀ। ਹਾਂਜੀ, ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸਾਡਾ ਕੰਮ ਹੈ ਜੀ ਰਿਸ਼ਤੇ ਦੀ ਐਡ ਲਗਾਉਣਾ ਸਿਰਫ। ਹਾਂਜੀ, ਆਪਣੇ ਚੈਨਲ 'ਤੇ ਰਿਸ਼ਤਿਆਂ ਦੀ ਐਡ ਲਗਾਈ ਜਾਂਦੀ ਹੈ। ਕਿਸੇ ਨੇ ਵੀ ਰਿਸ਼ਤੇ ਦੀ ਐਡ ਲਗਵਾਉਣੀ ਹੋਵੇ ਜੀ ਤਾਂ ਸਾਡੇ ਦਿੱਤੇ ਹੋਏ ਨੰਬਰ 'ਤੇ ਤੁਸੀਂ ਕੰਟੈਕਟ ਕਰਕੇ ਜਾਂ ਆਪਣਾ ਬਾਇਓਡਾਟਾ ਸਾਡੇ ਦਿੱਤੇ ਹੋਏ ਨੰਬਰ 'ਤੇ WhatsApp ਕਰ ਸਕਦੇ ਹੋ ਜੀ। ਹਾਂਜੀ, ਆਪਣੇ ਕੋਲ ਹਰੇਕ ਜਾਤੀ ਦੇ ਰਿਸ਼ਤੇ ਹੁੰਦੇ ਹੈ ਅਤੇ ਨਾਲ ਆਪਣੇ ਕੋਲ ਜੀ NRI ਮੁੰਡੇ ਕੁੜੀਆਂ ਦੇ ਵੀ ਰਿਸ਼ਤੇ ਹੁੰਦੇ ਹੈ।
ਹਾਂਜੀ, ਇਹ ਹੈ ਜੀ ਅੱਜ ਦੇ ਆਪਣੇ ਰਿਸ਼ਤੇ। ਉਮੀਦ ਕਰਦੇ ਹਾਂ ਜੀ ਕਿ ਤੁਹਾਨੂੰ ਪਸੰਦ ਆਏ ਹੋਣਗੇ। ਜਲਦੀ ਹੀ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।